ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਮੇਰਾ ਛੋਟਾ ਜਿਹਾ ਇੰਟਰੋਡਕਸ਼ਨ। ਮੇਰਾ ਨਾਮ Raman Kaur Kular ਹੈ। ਮੈਂ ਵੈਨਕੂਵਰ BC ਦੇ ਵਿੱਚ ਪਿਛਲੇ 25 ਸਾਲਾਂ ਤੋਂ ਰਹਿ ਰਹੀ ਹਾਂ ਤੇ ਪਿਛਲੇ 3 ਸਾਲਾਂ ਤੋਂ ਮੈਂ ਇਹ ਆਨਲਾਈਨ ਡਿਜੀਟਲ ਬਿਜ਼ਨਸ ਰਨ ਕਰ ਰਹੀ ਹਾਂ। ਮੈਂ ਆਪਣੇ ਹੀ ਘਰ ਤੋਂ ਇਸ ਕੰਮ ਨੂੰ ਕਰਦੀ ਹੈਗੀ ਹਾਂ। ਸੋ ਜੇ ਤੁਸੀਂ ਵੀ ਆਪਣੀ ਲਾਈਫ ਦੇ ਵਿੱਚ ਸਾਈਡ ਹਸਲ ਪਲਾਨ B ਚਾਹੁੰਦੇ ਹੋ ਜਾਂ ਤੁਸੀਂ ਆਪਣੇ ਪਾਰਟਨਰ ਦੀ ਫਾਈਨੈਂਸ਼ੀਅਲੀ ਸਪੋਰਟ ਕਰਨਾ ਚਾਹੁੰਦੇ ਹੋ, ਪਰ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਕਿ ਕਿਵੇਂ ਕਰੀਏ, ਕਿਉਂਕਿ ਤੁਹਾਡੇ ਬੱਚੇ ਛੋਟੇ ਨੇ, ਤੁਸੀਂ ਉਹਨਾਂ ਨੂੰ ਡੇ ਕੇਅਰ 'ਚ ਵੀ ਨਹੀਂ ਛੱਡਣਾ ਚਾਹੁੰਦੇ ਤੇ ਅਰਨਿੰਗ ਵਾਈਜ਼ ਹੈਲਪ ਵੀ ਕਰਨਾ ਚਾਹੁੰਦੇ ਹੋ, ਤੇ ਤੁਸੀਂ ਮੇਰੇ ਤੱਕ ਰੀਚ ਆਊਟ ਕਰ ਸਕਦੇ ਹੋ। ਆਪਣਾ ਨਾਮ ਤੇ ਈਮੇਲ ਐਡਰੈਸ ਮੈਨੂੰ ਡਾਇਰੈਕਟ ਮੈਸੇਜ ਦੇ ਵਿੱਚ ਸੈਂਡ ਕਰਿਓ, ਮੈਂ ਤੁਹਾਨੂੰ ਫਰਦਰ ਇਨਫੋਰਮੇਸ਼ਨ ਤੁਹਾਡੇ ਈਮੇਲ ਰਾਹੀਂ ਭੇਜਾਂਗੀ। ਠੀਕ ਹੈ ਜੀ। ਸੋ ਇਹ ਸੀ ਮੇਰਾ ਥੋੜਾ ਜਿਹਾ ਇੰਟਰੋਡਕਸ਼ਨ। ਅੱਜ ਦਾ ਮੇਰਾ ਟੌਪਿਕ ਹੈਗਾ ਆ, ਜਦੋਂ ਅਸੀਂ ਕੋਈ ਵੀ ਨਵਾਂ ਕੰਮ ਜਾਂ ਕੋਈ ਵੀ ਨਵੀਂ ਜੌਬ ਸ਼ੁਰੂ ਕਰਨੀ ਹੁੰਦੀ ਹੈ, ਉਹਦੇ ਬਾਰੇ ਬਿਨਾਂ ਜਾਣੇ ਹੀ ਆਪਣੀ ਰਾਏ ਨਹੀਂ ਬਣਾਉਣੀ ਚਾਹੀਦੀ, ਕਿਉਂਕਿ ਜਦੋਂ ਉਹ ਉਸ ਕੰਮ ਦੇ ਬਾਰੇ, ਉਸ ਜੌਬ ਦੇ ਬਾਰੇ ਆਪਾਂ ਨੂੰ ਥੋੜਾ ਜਿਹਾ ਹੀ ਪਤਾ ਹੈ, ਮਤਲਬ 5-10% ਹੀ ਪਤਾ ਹੈ, ਤੇ ਉਸ ਇਨਫੋਰਮੇਸ਼ਨ ਤੇ, ਥੋੜੀ ਜਿਹੀ ਇਨਫੋਰਮੇਸ਼ਨ ਦੇ ਬੇਸ ਤੇ ਹੀ ਆਪਾਂ ਆਪਣੀ ਰਾਏ ਬਣਾ ਲੈਂਦੇ ਹਾਂ ਨਾ, ਤਾਂ ਉਹ ਆਪਣੇ ਲਈ ਹਾਨੀਕਾਰਕ ਹੁੰਦਾ, ਕਿਉਂਕਿ ਉਹਦੇ ਚ ਨੁਕਸਾਨ ਕਿਸੇ ਹੋਰ ਦਾ ਨਹੀਂ ਹੁੰਦਾ, ਆਪਣਾ ਹੀ ਹੁੰਦਾ। ਆਪਾਂ ਉਸ ਦੀ ਪੂਰੀ ਇਨਫੋਰਮੇਸ਼ਨ ਲਈ ਨਹੀਂ ਹੁੰਦੀ, ਬਿਨਾਂ ਇਨਫੋਰਮੇਸ਼ਨ ਪੂਰੀ ਜਾਣਿਆ ਆਪਾਂ ਆਪਣੀ ਰਾਏ ਬਣਾ ਲਈ ਤੇ ਆਪਾਂ ਉਹ ਓਪਰਚੁਨਿਟੀ ਨੂੰ ਲੂਜ਼ ਕਰ ਲਿਆ, ਹੈ ਨਾ। ਚਾਹੇ ਆਪਾਂ ਕਿਤੇ ਸਟੋਰ ਦੇ ਵਿੱਚ ਕੰਮ ਕਰਨਾ ਹੋਵੇ, ਚਾਹੇ ਰੈਸਟੋਰੈਂਟ ਦੇ ਵਿੱਚ, ਕਿਸੇ ਕੰਪਨੀ ਦੇ ਨਾਲ, ਜਾਂ ਆਪਣਾ ਸਾਡਾ ਡਿਜੀਟਲ ਬਿਜ਼ਨਸ ਹੈਗਾ ਇਸ ਨੂੰ ਜੁਆਇਨ ਕਰਨਾ ਹੋਵੇ, ਜਾਂ ਸੋਸ਼ਲ ਮੀਡੀਆ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਉਹਨਾਂ ਵਿੱਚੋਂ ਕੋਈ ਵੀ ਤੁਸੀਂ ਕਰਨਾ ਹੋਵੇ, ਹੈ ਨਾ। ਸੋ ਇਹ ਮੈਂ ਅੱਜ ਆਪਣਾ ਐਕਸਪੀਰੀਅੰਸ ਸ਼ੇਅਰ ਕਰਾਂਗੀ ਤੁਹਾਨੂੰ ਸਾਰਿਆਂ ਨੂੰ, ਠੀਕ ਹੈ ਜੀ, because ਆਪਾਂ ਸਾਰੇ ਡਰਦੇ ਹੈਗੇ ਆ। ਡਰਨਾ ਵੀ ਜ਼ਰੂਰੀ ਹੁੰਦਾ ਹੈ, ਪਰ ਉਹ ਵੀ ਕਿਸੇ ਹੱਦ ਤੱਕ ਹੀ ਹੁੰਦਾ ਹੈ। ਸੋ ਸਾਰਿਆਂ ਨੂੰ ਪਤਾ ਹੈ, ਜਿਵੇਂ ਬਹੁਤ ਸਾਰੀ ਮੇਰੀਆਂ ਭੈਣਾਂ ਜਾਂ ਮੇਰੇ ਵੀਰ ਇਹੀ ਸੋਚ ਕੇ ਨਹੀਂ ਸਾਡੇ ਤੱਕ ਰੀਚ ਕਰਦੇ, ਕਹਿੰਦੇ ਸੋਚਦੇ ਨਹੀਂ ਕਿ ਇਹ ਕਿਤੇ ਸਕੈਮ ਨਾ ਹੋਵੇ। ਪਰ ਜਿਹੜੇ ਸਕੈਮਰਸ ਹੁੰਦੇ ਨੇ, ਤੁਹਾਨੂੰ ਪਤਾ ਹੋਣਾ ਚਾਹੀਦਾ, ਉਹ ਕਦੇ ਵੀ ਰੋਜ਼ ਲਾਈਵ ਨਹੀਂ ਆਉਣਗੇ, ਤੁਹਾਡੇ ਸਾਹਮਣੇ ਆਪਣਾ ਫੇਸ ਨਹੀਂ ਦਿਖਾਉਣਗੇ। ਆਪਣੀ ਹਰ ਐਕਟੀਵਿਟੀ ਜੋ ਵੀ ਉਹ ਕਰਦੇ ਨੇ ਘਰ ਦੇ ਵਿੱਚ ਜਾਂ ਉਹ ਬਾਹਰ ਫਰੈਂਡਸ ਦੇ ਨਾਲ ਜਾਂਦੇ ਨੇ, ਉੱਥੇ ਕੋਈ ਐਕਟੀਵਿਟੀ ਕਰਦੇ, ਉਹ ਹਰ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਨਹੀਂ ਕਰਨਗੇ, ਹੈ ਨਾ, ਕਿਉਂਕਿ it's a big thing, ਠੀਕ ਹੈ ਨਾ। ਸੋ ਹੁਣ ਮੈਂ ਤੁਹਾਡੇ ਨਾਲ ਆਪਣਾ ਐਕਸਪੀਰੀਅੰਸ ਸ਼ੇਅਰ ਕਰਦੀ ਹਾਂ, ਜਿਹੜਾ ਡਰ ਵਾਲਾ ਆਪਣੇ ਸਾਰੇ ਪੰਜਾਬੀਆਂ ਭੈਣਾਂ ਭਰਾਵਾਂ ਦੇ ਦਿਲਾਂ 'ਚ ਡਰ ਰਹਿੰਦਾ ਨਾ ਕਿ ਹਾਏ ਗਲਤ ਨਾ ਹੋਵੇ। ਸੋ ਮੈਂ ਇੱਕ ਬਹੁਤ, ਕਹਿ ਲਓ ਕਿ ਇੱਕ ਮੌਕਾ ਗਵਾ ਲਿਆ। ਤੇ ਐਕਚੁਅਲੀ ਮੈਂ ਮੰਡੇ ਇੱਕ ਆਰਡਰ ਪਲੇਸ ਕੀਤਾ ਸੀਗਾ, ਠੀਕ ਹੈ ਜੀ, ਫੋਨ ਕੰਪਨੀ ਦੇ ਨਾਲ।
ਤੇ ਉਹਨਾਂ ਨੇ ਤਾਂ ਸਾਰੀ ਇਨਫੋਰਮੇਸ਼ਨ ਮੇਰੇ ਕੋਲੋਂ ਲੈ ਲਈ ਸੀ ਜੋ ਉਹਨਾਂ ਨੂੰ ਚਾਹੀਦੀ ਸੀਗੀ, ਪਰ ਉਹਨਾਂ ਨੇ ਮੈਨੂੰ ਇਹ ਨਹੀਂ ਦੱਸਿਆ ਕਿ ਮੈਨੂੰ ਕੋਈ ਕਾਲ ਵੀ ਆਵੇਗੀ ਕਿਸੇ ਹੋਰ ਡਿਪਾਰਟਮੈਂਟ ਤੋਂ, ਠੀਕ ਹੈ। ਸੋ ਮੈਂ ਤਾਂ ਬਸ ਆਪਣਾ ਜਿਹੜਾ ਆਰਡਰ ਪਲੇਸ ਕੀਤਾ ਹੈ ਉਸ ਦੀ ਵੇਟ ਕਰ ਰਹੇ ਸੀਗੇ। ਤੇ ਕੱਲ੍ਹ ਸੀਗਾ ਟਿਊਜ਼ਡੇ, ਆਪਾਂ ਨੂੰ ਕਾਲ ਆਈ ਤੇ ਉਹ ਪਰਸਨ ਕਹਿੰਦਾ ਵੀ ਰਮਨ, ਤੁਹਾਡੀ ਸਾਰੀ ਇਨਫੋਰਮੇਸ਼ਨ ਚਾਹੀਦੀ ਆ। ਮੈਂ ਕਿਹਾ ਜੀ ਕਿਉਂ, ਮੇਰੀ ਇਨਫੋਰਮੇਸ਼ਨ ਕਿਉਂ ਚਾਹੀਦੀ ਆ? ਮੈਂ ਤਾਂ ਜਦੋਂ ਆਰਡਰ ਪਲੇਸ ਕੀਤਾ ਆ ਕੱਲ੍ਹ, ਮੈਂ ਸਾਰੀ ਇਨਫੋਰਮੇਸ਼ਨ ਉਹਨਾਂ ਨੂੰ ਦਿੱਤੀ ਆ। ਸੋ ਵੀ ਮੈਂ ਕੰਫਰਟੇਬਲ ਨਹੀਂ ਹੈਗੀ, ਮੈਂ ਤੁਹਾਨੂੰ ਆਪਣੀ ਇਨਫੋਰਮੇਸ਼ਨ ਨਹੀਂ ਦੇਣੀ, ਠੀਕ ਹੈ ਨਾ। ਤਾਂ ਮੈਂ ਉਹਨਾਂ ਨੂੰ ਇਹ ਵੀ ਕਿਹਾ ਕਿ ਮੈਂ ਉਸ ਕੰਪਨੀ ਨੂੰ ਫੋਨ ਕਰਾਂਗੀ, ਉਹਨਾਂ ਨੂੰ ਪੁੱਛਾਂਗੀ, ਜੇ ਉਹਨਾਂ ਨੂੰ ਇਨਫੋਰਮੇਸ਼ਨ ਚਾਹੀਦੀ ਹੋਏਗੀ ਤਾਂ ਮੈਂ ਜ਼ਰੂਰ ਪ੍ਰੋਵਾਈਡ ਕਰਾਂਗੀ, ਹੈ ਨਾ। ਓਕੇ, ਇਹ ਹੋ ਗਈ ਗੱਲ। ਸੋ ਆਪਾਂ ਨੇ ਫੋਨ ਦਿੱਤਾ ਕੱਟ ਤੇ ਉਹ ਪਰਸਨ ਮੈਨੂੰ ਕਹਿੰਦਾ ਕਿ ਜੇ ਤੁਸੀਂ ਆਪਣੀ ਇਨਫੋਰਮੇਸ਼ਨ ਨਹੀਂ ਦਓਗੇ ਤਾਂ ਤੁਹਾਡਾ ਜਿਹੜਾ ਆਰਡਰ ਹੈ ਉਹ ਕੈਂਸਲ ਹੋ ਜਾਏਗਾ, ਠੀਕ ਹੈ। ਤੇ ਇਹ ਰਮਨ ਫਿਰ ਉਹੀ ਵੀ ਨਹੀਂ ਹੋ ਸਕਦਾ ਕਿਤੇ ਸਕੈਮ ਨਾ ਹੋਵੇ, ਮੈਂ ਆਪਣੀ ਇਨਫੋਰਮੇਸ਼ਨ ਨਹੀਂ ਦੇਣੀ। ਸੋ ਆਪਾਂ ਨੇ ਨਹੀਂ ਦਿੱਤੀ, ਠੀਕ ਹੈ। ਤੇ ਉਸ ਤੋਂ ਬਾਅਦ ਮੈਂ ਕਾਲ ਕੀਤੀ ਉਸ ਫੋਨ ਕੰਪਨੀ ਨੂੰ ਤੇ ਮੈਂ ਕਿਹਾ ਵੀ ਮੈਨੂੰ ਇੱਦਾਂ ਇੱਦਾਂ ਕਰਕੇ ਕਾਲ ਆਈ ਹੈ। ਤੇ ਉਹ ਮੈਂ ਕਿਹਾ ਵੀ ਮੈਂ ਇਨਫੋਰਮੇਸ਼ਨ ਨਹੀਂ ਦਿੱਤੀ because ਮੈਨੂੰ ਲੱਗਿਆ ਕਿ ਸਕੈਮ ਨਾ ਹੋਵੇ। ਉਹ ਕਹਿੰਦੇ ਕਿ ਨਹੀਂ, ਇਹ ਕਾਲ ਲੈਜਿਟ ਸੀਗੀ, ਇਹ ਸਹੀ ਡਿਪਾਰਟਮੈਂਟ ਤੋਂ ਹੀ ਕਾਲ ਆਈ ਸੀ, ਤੁਸੀਂ ਉਹਨਾਂ ਨੂੰ ਇਨਫੋਰਮੇਸ਼ਨ ਦੇਣੀ ਸੀ। ਮੈਂ ਕਿਹਾ ਜੇ ਇੱਦਾਂ ਦੀ ਗੱਲ ਤਾਂ ਤੁਸੀਂ ਮੈਨੂੰ ਕੱਲ੍ਹ ਕਿਉਂ ਨਹੀਂ ਦੱਸਿਆ, ਹੈ ਨਾ, ਕਿ ਤੁਹਾਨੂੰ ਕੋਈ ਕਾਲ ਆਏਗੀ ਤਾਂ ਵੀ ਮੈਂ ਐਕਸਪੈਕਟ ਕਰਦੀ ਕਿ ਹਾਂ ਵੀ ਮੈਨੂੰ ਪਤਾ ਹੁੰਦਾ ਕਿ ਕੋਈ ਕਾਲ ਆਉਣੀ ਆ, ਤਾਂ ਮੈਂ ਫਿਰ ਮੈਂ ਕਿਹਾ ਉਸ ਤਰੀਕੇ ਨਾਲ ਗੱਲ ਕਰਦੀ ਉਹਨਾਂ ਨੂੰ, ਫਿਰ ਮੈਂ ਇਨਫੋਰਮੇਸ਼ਨ ਦਿੰਦੀ। ਸੋ ਇਸੇ ਚੱਕਰ ਦੇ ਵਿੱਚ ਕੀ ਹੋਇਆ, ਫਿਰ ਉਹਨਾਂ ਨੇ ਮੈਨੂੰ ਨੰਬਰ ਦਿੱਤਾ, ਮੈਂ ਉਸ ਪਰਸਨ ਨੂੰ ਕਾਲ ਦੁਬਾਰਾ ਕੱਲ੍ਹ ਦੀ ਕਰ ਰਹੀ ਹਾਂ ਐਂਡ ਅੱਜ ਮੈਨੂੰ ਉਹਨਾਂ ਦੀ ਕਾਲ ਬੈਕ ਆਈ ਹੈ। ਤੁਸੀਂ ਬਲੀਵ ਨਹੀਂ ਕਰਨਾ, ਮੈਂ 4-5 ਵਾਰੀ ਕਾਲ ਕਰ ਚੁੱਕੀ ਉਸ ਪਰਸਨ ਨੂੰ ਐਂਡ ਆਪਣਾ ਜਿਹੜਾ ਕਹਿੰਦੇ ਹੁੰਦੇ ਆ ਮੈਸੇਜ ਵੀ ਛੱਡ ਚੁੱਕੀ ਆਪਣੇ ਫੋਨ ਨੰਬਰ ਦੇ ਨਾਲ। ਤੇ ਅੱਜ ਮੈਨੂੰ ਜਦੋਂ ਉਸ ਪਰਸਨ ਦੀ ਕਾਲ ਆਈ ਤਾਂ ਆਫ ਕੋਰਸ ਉਹਨਾਂ ਦੀ ਆਪਣੀ ਡਿਊਟੀ ਸੀਗੀ, ਸੋ ਚਾਰ ਪੰਜ ਕੁ ਕੁਐਸਚਨ ਪੁੱਛੇ ਉਹਨਾਂ ਨੇ ਤੇ ਯੈਸ ਔਰ ਨੋ ਕਹਿਣਾ ਸੀਗਾ ਤੇ ਆਪਾਂ ਨੇ ਆਨਸਰ ਦੇ ਦਿੱਤੇ। ਉਹ ਕਹਿੰਦੇ ਠੀਕ ਹੈ ਜੀ, ਹੁਣ ਤੁਹਾਡਾ ਆਰਡਰ ਜਿਹੜਾ ਆ ਉਹ ਰਿਲੀਜ਼ ਹੋ ਜਾਊਗਾ। ਤੇ ਇਹ ਸਾਰੀ ਸਟੋਰੀ ਦੱਸਣ ਦਾ ਮਤਲਬ ਮੇਰਾ ਇਹ ਸੀਗਾ ਕਿਉਂਕਿ ਮੈਂ ਸਕੈਮ ਸਮਝ ਕੇ ਹੀ ਉਹਨਾਂ ਨੂੰ ਆਪਣੀ ਇਨਫੋਰਮੇਸ਼ਨ ਨਹੀਂ ਦਿੱਤੀ, ਜਦ ਕਿ ਉਹ ਲੈਜਿਟ ਫੋਨ ਸੀਗਾ, ਸਹੀ ਕੰਪਨੀ ਚੋਂ ਹੀ ਫੋਨ ਆਇਆ ਸੀਗਾ। ਤੇ ਉਹਦੇ ਨਾਲ ਕੀ ਹੋਇਆ ਕਿ ਮੇਰਾ ਜਿਹੜਾ ਆਰਡਰ ਸੀਗਾ ਉਹ ਇੱਕ ਦਿਨ 2 ਦਿਨ ਲੇਟ ਹੋ ਗਿਆ, because ਕੱਲ੍ਹ ਇਨਫੋਰਮੇਸ਼ਨ ਦੇ ਦਿੰਦੀ, ਆਰਡਰ ਰਿਲੀਜ਼ ਹੋ ਜਾਣਾ ਸੀਗਾ, ਬਾਈ ਫਰਾਈਡੇ ਮੈਨੂੰ ਮਿਲ ਜਾਣਾ ਸੀ। ਹੁਣ ਹੋ ਸਕਦਾ ਆ ਮੈਨੂੰ ਨੈਕਸਟ ਵੀਕ ਮਿਲੇ, ਕਿਉਂਕਿ 3 to 5 business day ਉਹਨਾਂ ਨੇ ਕਿਹਾ ਸੀਗਾ, ਹੈ ਨਾ। ਸੋ ਇਸੇ ਲਈ ਮੈਂ ਅੱਜ ਦਾ ਜਿਹੜਾ ਟੌਪਿਕ ਆ ਇਹ ਲਿਖਿਆ ਹੈਗਾ ਕਿ ਕੋਈ ਵੀ ਨਵੀਂ ਚੀਜ਼, ਨਵੀਂ ਜੌਬ ਜਾਂ ਨਵਾਂ ਕੋਈ ਕੰਮ, ਬਿਜ਼ਨਸ ਕੁਛ ਵੀ ਸ਼ੁਰੂ ਕਰਦੇ ਆ, ਆਪਾਂ ਨੂੰ ਉਹਦੀ ਜਿਹੜੀ ਇਨਫੋਰਮੇਸ਼ਨ ਆ 100% ਲੈਣੀ ਚਾਹੀਦੀ ਆ। ਸੋ ਮੈਂ ਅਕਸਰ ਤੁਹਾਨੂੰ ਦੱਸਦੀ ਹਾਂ ਕਿ ਸਾਡਾ ਜਿਹੜਾ ਡਿਜੀਟਲ ਬਿਜ਼ਨਸ ਆ ਉਹਨੂੰ ਜੁਆਇਨ ਕਰਨ ਦੇ ਸਟੈਪਸ ਕੀ ਆ, ਹਮੇਸ਼ਾ ਤੁਹਾਨੂੰ ਦੱਸਦੀ ਹਾਂ। ਐਂਡ then ਤੁਸੀਂ ਮੇਰਾ ਪੇਜ ਉੱਪਰੋਂ ਲੈ ਕੇ ਪੂਰਾ ਸਕਰੋਲ ਕਰ ਸਕਦੇ ਆ। ਪਿਛਲੇ ਲਾਸਟ 3 ਇਅਰ ਤੱਕ ਮੈਂ ਬਹੁਤ ਸਾਰੇ ਬਿਜ਼ਨਸ ਪਾਰਟਨਰਸ ਨੂੰ ਲੈ ਕੇ ਆਈ ਹਾਂ ਆਪਣੇ ਪੇਜ ਤੇ।
ਸੋ ਤਾਂ ਕਿ ਤੁਹਾਡਾ ਟਰਸਟ ਆਪਣੇ ਆਪ ਤੇ ਬਿਲਡ ਹੋ ਸਕੇ ਕਿ ਹਾਂ, ਜੇ ਰਮਨ 3 ਸਾਲਾਂ ਤੋਂ ਵੱਖਰੇ ਵੱਖਰੇ ਲੋਕਾਂ ਨੂੰ ਆਪਣੇ ਪੇਜ ਤੇ ਲੈ ਕੇ ਆ ਰਹੀ ਹੈ, ਉਹ ਵੱਖਰੇ ਬੈਕਗਰਾਉਂਡ ਤੋਂ ਨੇ, ਵੱਖਰੇ ਪ੍ਰੋਫੈਸ਼ਨ 'ਚ ਕੰਮ ਕਰਦੇ ਨੇ, ਤਾਂ ਫਿਰ ਵੀ ਉਹ ਇਹ ਡਿਜੀਟਲ ਬਿਜ਼ਨਸ ਕਰ ਰਹੇ ਨੇ। ਮੋਸਟ ਇੰਪੋਰਟੈਂਟਲੀ ਮੈਂ ਇਹ ਦੱਸਣਾ ਚਾਹੁੰਦੀ ਕਿ ਮੈਂ ਇਸ ਵੀਕ ਨਹੀਂ, ਲਾਸਟ ਵੀਕ ਫਰਾਈਡੇ ਮੈਂ ਆਪਣੇ ਪੇਜ ਤੇ ਇੱਕ ਡਾਕਟਰ ਜੀ ਨੂੰ ਇਨਵਾਈਟ ਕੀਤਾ ਸੀ। ਆਈ ਨੋ ਮੈਂ ਇਹ ਮੋਸਟਲੀ ਹਰ ਲਾਈਵ ਦੇ ਵਿੱਚ ਕਹਿ ਰਹੀ ਕਿ ਮੈਂ ਡਾਕਟਰ ਨੂੰ ਇਨਵਾਈਟ ਕੀਤਾ ਸੀ। ਉਹ ਮੈਂ ਕਿਉਂ ਹਾਈਲਾਈਟ ਕਰ ਰਹੀ ਹਾਂ? ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਸਾਡੇ ਵਰਗੇ, ਤੁਹਾਡੇ ਵਰਗੇ ਨਾਰਮਲ ਲੋਕ ਨਹੀਂ ਇਸ ਬਿਜ਼ਨਸ ਨੂੰ ਜੁਆਇਨ ਕਰਦੇ, ਜਿਨ੍ਹਾਂ ਦੀਆਂ ਜੌਬਸ ਬਹੁਤ ਵਧੀਆ ਨੇ, ਬਹੁਤ ਵਧੀਆ ਅਰਨਿੰਗ ਕਰਦੇ ਨੇ, ਆਪਣੇ ਪ੍ਰੋਫੈਸ਼ਨ ਦੇ ਵਿੱਚ ਕਰ ਰਹੇ ਨੇ, ਉਹ ਵੀ ਇਸ ਬਿਜ਼ਨਸ ਨੂੰ ਜੁਆਇਨ ਕਰ ਰਹੇ ਨੇ। ਕਿਉਂ? Because ਉਹਨਾਂ ਕੋਲ ਟਾਈਮ ਨਹੀਂ ਹੈਗਾ। ਮਨੀ ਤਾਂ ਬਹੁਤ ਵਧੀਆ, ਨੋ ਡਾਊਟ, ਹੈ ਨਾ, ਉਸ ਡਾਕਟਰ ਫੀਲਡ ਦੇ ਵਿੱਚ ਸਾਰਿਆਂ ਨੂੰ ਪਤਾ ਹੈਗਾ, ਡਾਕਟਰਸ ਹੋਏ, ਪਾਇਲਟਸ ਹੋਏ, ਇੰਜੀਨੀਅਰਸ ਹੋਏ, ਹੋਰ ਪਤਾ ਨਹੀਂ ਕਿਹੜੇ ਕਿਹੜੇ ਵੱਡੇ ਅਹੁਦਿਆਂ ਵਾਲੇ ਨੇ, ਉਹਨਾਂ ਸਾਰੇ ਪ੍ਰੋਫੈਸ਼ਨ ਦੇ ਵਿੱਚ ਜਿਹੜਾ ਹੈਗੀ ਆ ਅਰਨਿੰਗ ਤਾਂ ਬਹੁਤ ਵਧੀਆ ਹੈ, ਅਰਨਿੰਗ ਦੀ ਨੋ ਡਾਊਟ, ਹੈ ਨਾ, ਬਟ ਉਹਨਾਂ ਵਿਚਾਰਿਆਂ ਕੋਲ ਟਾਈਮ ਨਹੀਂ ਹੈਗਾ ਆਪਣੀ ਫੈਮਿਲੀ ਲਈ, ਠੀਕ ਹੈ ਨਾ? ਸੋ ਉਹਨਾਂ ਨੂੰ ਉਹ ਟਾਈਮ ਚਾਹੀਦਾ ਹੈਗਾ ਆ। ਸੋ ਇਸ ਕਰਕੇ ਉਹਨਾਂ ਨੇ ਇਸ ਬਿਜ਼ਨਸ ਨੂੰ ਸਾਈਡ ਤੇ as a side hustle, as a plan B ਆਪਣੀ ਲਾਈਫ 'ਚ ਐਡ ਕੀਤਾ ਹੈਗਾ। ਬਾਕੀ ਜਿਹੋ ਜਿਹਾ ਮਾਹੌਲ ਚੱਲ ਰਿਹਾ, ਤੁਹਾਨੂੰ ਪਤਾ ਨਹੀਂ ਇੱਥੇ ਜੋਬਾਂ ਦਾ ਕਦੋਂ ਕਿੱਥੇ ਕਿਹੜਾ ਪਟਾਕਾ ਬੋਲ ਜਾਣਾ, ਕਿਹਦੀ ਜੋਬ ਹੱਥੋਂ ਨਿਕਲ ਜਾਣੀ ਹੈ। ਸੋ ਐਂਡ ਜਿਹੜੇ ਲਾਈਕ ਬਿਜ਼ਨਸ ਪਰਸਨ ਵੀ ਹੈਗੇ ਆ, ਉਹਨਾਂ ਨੇ ਵੀ ਇਸ ਬਿਜ਼ਨਸ ਨੂੰ ਜੁਆਇਨ ਕੀਤਾ ਆ, ਕਿਉਂਕਿ ਕਿਤੇ ਨਾ ਕਿਤੇ ਜਿਸ ਹਿਸਾਬ ਨਾਲ ਮਹਿੰਗਾਈ ਚੱਲ ਰਹੀ ਆ, ਸੋ ਬਿਜ਼ਨਸ ਜਿਹੜੇ ਨੇ ਉਹ ਵੀ ਓਨੇ ਵਧੀਆ ਨਹੀਂ ਚੱਲ ਰਹੇ ਜਿੰਨੇ ਕਿ ਇਸ ਤੋਂ ਪਹਿਲਾਂ ਵਧੀਆ ਚੱਲਦੇ ਸੀਗੇ, ਹੈ ਨਾ? ਸੋ ਇਸੇ ਕਰਕੇ ਆਪਾਂ ਨੂੰ ਆਲਵੇਸ ਰੈਡੀ ਰਹਿਣਾ ਚਾਹੀਦਾ ਹੈ ਹਰ ਇੱਕ ਚੀਜ਼ ਲਈ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਕੋਵਿਡ ਆਇਆ ਸੀ ਤਾਂ ਕਿੰਨਾ ਉਥਲ ਪੁਥਲ ਹੋ ਗਈ ਸੀ ਸਾਰੀ ਦੁਨੀਆ ਦੇ ਵਿੱਚ। ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੀਆਂ ਜੌਬਸ ਚਲੀਆਂ ਗਈਆਂ ਸੀ। ਜਿਨ੍ਹਾਂ ਲੋਕਾਂ ਦੀਆਂ ਜੌਬਸ ਉਸ ਟਾਈਮ ਤੇ ਚਲੇ ਗਈਆਂ ਸੀ, ਉਹਨਾਂ ਨੂੰ ਤਾਂ ਸਮਝ ਆ ਗਈ ਕਿ as a side hustle plan B ਅਸੀਂ ਕਰਨਾ ਹੈ, ਲਾਈਫ 'ਚ ਇੰਪੋਰਟੈਂਟ ਆ। ਪਰ ਜਿਨ੍ਹਾਂ ਦੀ ਲਾਈਫ 'ਚ ਇੱਦਾਂ ਦਾ ਕੁਝ ਨਹੀਂ ਹੋਇਆ, ਉਹ ਮੈਨੂੰ ਲੱਗਦਾ ਸ਼ਾਇਦ ਵੇਟ ਕਰ ਰਹੇ ਨੇ ਕੁਝ ਇੱਦਾਂ ਦਾ ਹੋਵੇ, ਹਿੱਲ ਜੁਲ ਹੋਵੇ ਤਾਂ ਫਿਰ ਅਸੀਂ ਗਾਂਹ ਵਧੀਏ। ਨਾ ਜੀ, ਤੁਸੀਂ ਇਹੋ ਜਿਹੀ ਹਿੱਲ ਜੁਲ ਦੀ ਵੇਟ ਨਾ ਕਰੋ, ਤੁਸੀਂ ਆਪਣੀ ਲਾਈਫ 'ਚ ਹੁਣ ਤੋਂ ਹੀ ਸਾਈਡ ਹਸਲ ਪਲਾਨ ਬੀ ਸ਼ੁਰੂ ਕਰੋ। ਐਕਚੁਅਲੀ ਜੇ ਸਾਈਡ ਹਸਲ ਜਾਂ ਪਲਾਨ ਬੀ ਦੀ ਗੱਲ ਕਰੀਏ ਨਾ, ਤਾਂ ਜਿਹੜੇ ਆਪਾਂ ਇੱਕ ਜੌਬ ਆਲਰੇਡੀ ਕਰਦੇ ਹੁੰਦੇ ਆ, ਸੈਕਿੰਡ ਜੌਬ ਲੈਂਦੇ ਆ, ਉਹ ਇਹੀ ਚੀਜ਼ ਹੁੰਦੀ ਹੈ, ਸਾਈਡ ਹਸਲ ਜਾਂ ਪਲਾਨ ਬੀ, ਉਹ ਇਹੀ ਹੁੰਦਾ, ਪਲਾਨ ਬੀ ਹੁੰਦਾ ਆਪਣਾ, ਕਿ ਜੇ ਮੰਨ ਲਓ ਇਹ ਇੱਕ ਜੌਬ ਚਲੀ ਗਈ ਤਾਂ ਦੂਜੀ ਜੌਬ ਹੈਗੀ ਆ, ਤਾਂ ਆਪਾਂ ਉੱਥੇ ਹੋਰ ਆਵਰਸ ਪੁੱਛ ਸਕਦੇ ਹਾਂ, ਹੈ ਨਾ? ਸੋ ਦੋ ਵੱਖਰੀਆਂ ਜਗ੍ਹਾ ਤੇ ਕੰਮ ਕਰਨ ਦੀ ਬਜਾਏ ਕਿਉਂ ਨਾ ਤੁਸੀਂ ਆਪਣਾ ਹੀ ਕੁਝ ਸ਼ੁਰੂ ਕਰੋ, ਹੈ ਨਾ? ਸੋ ਤੁਹਾਡੇ ਸਾਹਮਣੇ ਹੈ ਕਿ ਮੈਂ ਇਹ ਡਿਜੀਟਲ ਬਿਜ਼ਨਸ ਨੂੰ ਆਪਣੇ ਫੋਨ, ਇੰਟਰਨੈਟ ਤੇ ਲੈਪਟਾਪ ਦੀ ਸਹਾਇਤਾ ਨਾਲ ਕਰਦੀ ਹੈਗੀ ਹਾਂ। ਸੋ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਮੈਂ ਸੋਫੇ ਤੇ ਬੈਠੀ ਹਾਂ। ਸੋ ਕੋਈ ਸਪੈਸੀਫਿਕ ਜਗ੍ਹਾ ਨਹੀਂ ਤੁਹਾਨੂੰ ਚਾਹੀਦੀ ਹੈਗੀ, ਕੋਈ ਤੁਹਾਨੂੰ ਆਫਿਸ ਲਈ ਜਗ੍ਹਾ ਨਹੀਂ ਚਾਹੀਦੀ ਹੈਗੀ। ਜਿੱਥੇ ਮਰਜ਼ੀ ਸੋਫੇ ਤੇ ਬੈਠੋ, ਚਾਹੇ ਤੁਸੀਂ ਆਪਣੇ ਕਿਚਨ 'ਚ ਕੰਮ ਕਰਦੇ ਹੋਏ ਆ ਕੋਈ ਇਨਕੁਆਇਰੀ ਆਈ ਉਹਦੀ ਰਿਪਲਾਈ ਕਰ ਦਿੱਤਾ, ਆਪਣੇ ਬੈੱਡ ਦੇ ਵਿੱਚ, ਬੈੱਡ ਤੇ ਬੈਠੇ ਸੌਣ ਤੋਂ ਪਹਿਲਾਂ ਫੋਨ ਚੈੱਕ ਕਰਦੇ ਹੋ, ਸੋਸ਼ਲ ਮੀਡੀਆ ਸਕਰੋਲ ਕਰਦੇ ਹੋ, ਉਹਦੀ ਜਗ੍ਹਾ ਤੁਸੀਂ ਆਪਣੀ ਇਨਕੁਆਇਰੀਜ਼ ਦਾ ਆਨਸਰ ਦੇ ਲਓ, ਹੈ ਨਾ? ਸੋ ਇਹਦੇ 'ਚ ਟੋਟਲੀ ਹਰ ਇੱਕ ਚੀਜ਼ ਦੀ ਫਲੈਕਸੀਬਿਲਿਟੀ ਹੈ, ਟਾਈਮ ਦੀ ਫਲੈਕਸੀਬਿਲਿਟੀ ਹੈ, ਸਕੇਜੂਲ ਦੀ ਫਲੈਕਸੀਬਿਲਿਟੀ ਹੈ, ਲੋਕੇਸ਼ਨ ਦੀ ਵੀ ਫਲੈਕਸੀਬਿਲਿਟੀ ਹੈ, ਸੋ ਨੋ ਡਾਊਟ, ਹੈ ਨਾ? ਐਂਡ ਲੈਂਗੁਏਜ the we flexibility ਹੈ, ਲੈਂਗੁਏਜ ਤੁਸੀਂ ਆਪਣੀ ਦੇ ਵਿੱਚ ਕਰ ਸਕਦੇ ਹੋ। ਹੋਰ ਤੁਹਾਨੂੰ ਕੀ ਚਾਹੀਦਾ? ਇੰਨੀਆਂ ਚੀਜ਼ਾਂ ਕਿਤੇ ਹੋਰ ਬਿਜ਼ਨਸ ਦੇ ਵਿੱਚ ਮਿਲਦੀਆਂ? ਮੈਨੂੰ ਤਾਂ ਨਹੀਂ ਅੱਜ ਤੱਕ ਦੀ ਲਾਈਫ 'ਚ ਮਿਲੀਆਂ, ਪਰ ਜੇ ਤੁਹਾਨੂੰ ਮਿਲੀਆਂ ਤਾਂ ਮੈਨੂੰ ਜ਼ਰੂਰ ਦੱਸਿਓ, ਠੀਕ ਹੈ ਜੀ? ਸੋ ਆਲਸੋ ਇਹ ਇੱਦਾਂ ਨਹੀਂ ਹੈਗਾ, ਕੁਇਕ ਰਿਚ ਸਕੀਮ ਨਹੀਂ ਹੈਗੀ ਕਿ ਤੁਸੀਂ ਅੱਜ ਸ਼ੁਰੂ ਕਰੋਗੇ ਤਾਂ ਸਵੇਰ ਨੂੰ ਤੁਸੀਂ ਮਾਲਾ ਮਾਲ ਹੋ ਜਾਓਗੇ। ਇੱਦਾਂ ਨਾ ਸੋਚ ਕੇ ਆਇਓ, ਕਿਉਂਕਿ ਜਿਹੜਾ ਸਾਡਾ ਬਿਜ਼ਨਸ ਹੈਗਾ ਇਹਦੀ ਬਕਾਇਦਾ ਸਾਨੂੰ ਟ੍ਰੇਨਿੰਗ ਪ੍ਰੋਵਾਈਡ ਕੀਤੀ ਜਾਂਦੀ ਹੈ, ਕਿਉਂਕਿ ਅਸੀਂ ਕਹਿੰਦੇ ਨਾ ਕਿ ਸਾਡੇ ਕੋਈ ਹਾਈ ਕੁਆਲੀਫਿਕੇਸ਼ਨ ਜਾਂ ਬਿਜ਼ਨਸ ਬੈਕਗਰਾਉਂਡ ਨਹੀਂ ਹੋਣਾ ਚਾਹੀਦਾ। ਹੁਣ ਮੈਂ ਤੁਹਾਡੇ ਸਾਹਮਣੇ ਇੱਕ ਨਾਰਮਲ ਇਨਸਾਨ ਹਾਂ, 12 ਪੜ੍ਹੀ ਹਾਂ ਇੰਡੀਆ ਤੋਂ, ਕੋਈ ਮੇਰੀ ਹਾਈ ਕੁਆਲੀਫਿਕੇਸ਼ਨ ਨਹੀਂ, ਕੋਈ ਬਿਜ਼ਨਸ ਬੈਕਗਰਾਉਂਡ ਨਹੀਂ। ਸੋ ਮੈਂ ਆਪਣੇ ਆਪ ਨੂੰ ਕਹਿ ਸਕਦੀ ਕਿ ਮੈਂ ਜ਼ੀਰੋ ਤੋਂ ਹੀਰੋ ਬਣਨ ਦੀ ਕੋਸ਼ਿਸ਼ ਕਰ ਰਹੀ ਹਾਂ, because ਉਹ ਜਿਹੜੀ ਟ੍ਰੇਨਿੰਗ ਹੈ ਸਾਨੂੰ ਜ਼ੀਰੋ ਤੋਂ ਹੀਰੋ ਬਣਾਉਂਦੀ ਹੈ। ਜੇ ਅਸੀਂ ਉਸ ਨੂੰ ਪ੍ਰੋਪਰ ਵੇ ਦੇ ਨਾਲ ਸੁਣਦੇ ਹਾਂ, ਉਹਦੀ ਗਾਈਡੈਂਸ ਜੋ ਸਾਨੂੰ ਸਿਖਾਇਆ ਜਾਂਦਾ ਉਸ ਤਰੀਕੇ ਨਾਲ ਅਸੀਂ ਆਪਣੇ ਬਿਜ਼ਨਸ ਨੂੰ ਕਰਦੇ ਹਾਂ, ਤਾਂ ਅਸੀਂ ਵਾਕਈ ਹੀ ਜ਼ੀਰੋ ਤੋਂ ਹੀਰੋ ਬਣਦੇ ਹੈਗੇ ਹਾਂ। ਐਂਡ ਬਹੁਤ ਸਾਰੇ ਸਾਡੇ ਬਿਜ਼ਨਸ ਪਾਰਟਨਰਸ ਨੇ ਜਿਹੜੇ ਇੱਥੋਂ ਚੱਲ ਕੇ ਬਹੁਤ ਉੱਚੀ ਛਲਾਂਗ ਜਿਹੜਾ ਹੈਗਾ ਉਹ ਮਾਰ ਚੁੱਕੇ ਨੇ ਤੇ ਬਹੁਤ ਆਪਣੀ ਲਾਈਫ ਦੇ ਵਿੱਚ ਵਧੀਆ ਤਰੀਕੇ ਨਾਲ ਜ਼ਿੰਦਗੀ ਨੂੰ ਜੀ ਰਹੇ ਨੇ, ਕੋਈ ਹੋਰ ਕੰਮ ਨਹੀਂ ਕਰ ਰਹੇ। ਬਹੁਤ ਸਾਰੇ ਨੇ ਆਪਣੀ ਜੌਬਸ ਵੀ ਕੁਇਟ ਕਰ ਦਿੱਤੀਆਂ ਨੇ। ਸੋ ਐਂਡ ਬੱਚਿਆਂ ਦੇ ਨਾਲ, ਫੈਮਿਲੀ ਦੇ ਨਾਲ 24/7 ਰਹਿੰਦੇ ਨੇ। ਸੋ ਤੁਸੀਂ ਕਿਸ ਚੀਜ਼ ਦੀ ਵੇਟ ਕਰ ਰਹੇ ਹੋ, ਹੈ ਨਾ? ਸੋ ਜ਼ਿੰਦਗੀ ਦੇ ਵਿੱਚ ਇੱਦਾਂ ਦੀ ਦੁਬਾਰਾ ਕੋਈ ਉਥਲ ਪੁਥਲ ਹੋਵੇ ਜਿਵੇਂ ਪਹਿਲਾਂ ਹੋਈ ਸੀ ਕੋਵਿਡ ਟਾਈਮ, ਸੋ ਉਹਦੇ ਨਾਲੋਂ ਪਹਿਲਾਂ ਹੀ ਆਪਣੀ ਲਾਈਫ ਦੇ ਵਿੱਚ ਸਾਈਡ ਹਸਲ ਪਲਾਨ ਬੀ ਨੂੰ ਐਡ ਕਰੋ। ਬਾਕੀ ਰਹੀ ਗੱਲ ਕਿ ਤੁਹਾਨੂੰ ਗਾਈਡ ਕੌਣ ਕਰੂਗਾ, ਕਿਵੇਂ ਤੁਸੀਂ ਕਰੋਗੇ, ਜੇ ਤੁਸੀਂ ਮੇਰੇ ਨਾਲ ਕਨੈਕਟ ਕਰਦੇ ਹੋ ਤਾਂ ਮੈਂ ਤੁਹਾਡੀ ਪਰਸਨਲ ਮੈਂਟਰ ਹੋਵਾਂਗੀ। ਸੋ ਮੇਰੇ ਜਿਹੜੇ ਕੋਚ ਨੇ ਉਹ ਤੁਹਾਡੇ ਵੀ ਕੋਚ ਹੋਣਗੇ। ਐਂਡ ਆਲਸੋ ਤੁਹਾਨੂੰ ਪੂਰੀ ਕਮਿਊਨਿਟੀ ਦਾ ਸਪੋਰਟ ਮਿਲਦਾ, ਸਾਡਾ ਮੈਸੇਂਜਰ ਗਰੁੱਪ ਹੁੰਦਾ ਆ, ਫਿਰ ਸਾਡੇ ਦੋ ਤਿੰਨ ਗਰੁੱਪ ਹੋਰ ਹੁੰਦੇ, ਇੱਕ ਵੱਡਾ ਗਰੁੱਪ ਹੁੰਦਾ ਆ। ਸੋ ਕਿਤੇ ਵੀ ਤੁਸੀਂ ਮੈਸੇਜ ਛੱਡੋ, ਕੋਈ ਵੀ ਤੁਹਾਨੂੰ ਇੱਦਾਂ ਫੀਲ ਨਹੀਂ ਕਰਾਊਗਾ ਕਿ ਤੁਸੀਂ ਨਵੇਂ ਹੋ ਜਾਂ ਤੁਸੀਂ ਸਾਡੀ ਟੀਮ 'ਚ ਨਹੀਂ, ਜਾਂ ਤੁਸੀਂ ਸਾਡੀ ਕੰਟਰੀ 'ਚ ਨਹੀਂ, ਜਾਂ ਤੁਸੀਂ ਸਾਡੇ ਕਲਚਰ 'ਚ ਨਹੀਂ ਹੈਗੇ। ਇੱਦਾਂ ਦਾ ਕੁਝ ਵੀ ਨਹੀਂ ਹੈਗਾ। ਸੋ ਤੁਸੀਂ ਜਿੱਥੇ ਵੀ ਮੈਸੇਜ ਛੱਡੋਗੇ ਉੱਥੇ ਤੁਹਾਨੂੰ ਰਿਪਲਾਈ ਆਏਗਾ। ਤੁਸੀਂ ਕਦੇ ਵੀ ਆਪਣੇ ਆਪ ਨੂੰ ਇਕੱਲੇ ਫੀਲ ਨਹੀਂ ਕਰੋਗੇ। ਇਸ ਬਿਜ਼ਨਸ ਦੀ ਇਹ ਵੀ ਬਹੁਤ ਵੱਡੀ ਖਾਸੀਅਤ ਹੈਗੀ ਹੈ, ਠੀਕ ਹੈ ਜੀ। ਸੋ ਯਾ, ਸੋ ਮੈਂ ਜਿਵੇਂ ਆਪਣੇ ਆਰਡਰ ਨੂੰ 2 ਦਿਨ ਲੇਟ ਕਰ ਲਿਆ ਹੈਗਾ ਨਾ, ਸੋ ਤੁਸੀਂ ਇਵੇਂ ਡਰ ਡਰ ਕੇ ਆਪਣੀ ਜ਼ਿੰਦਗੀ ਦਾ ਜਿਹੜਾ ਵਧੀਆ ਟਾਈਮ ਆਉਣ ਵਾਲਾ ਆ, ਉਸ ਮੌਕੇ ਨੂੰ ਨਾ ਗਵਾਓ। ਤੁਸੀਂ ਆਪਣੇ ਨਾਮ ਤੇ ਈਮੇਲ ਐਡਰੈਸ ਦੇ ਨਾਲ ਅੱਜ ਹੀ ਮੇਰੀ ਵੈਬਸਾਈਟ ਤੇ ਸਾਈਨ ਅਪ ਕਰੋ, ਤਾਂ ਕਿ ਤੁਹਾਨੂੰ ਜਿਹੜਾ ਸਾਡਾ ਕੰਪਲੀਮੈਂਟਰੀ ਫ੍ਰੀ ਫ੍ਰੀ ਵੈਬੀਨਾਰ ਆ, ਉਹ ਤੁਹਾਨੂੰ ਇਨਫੋਰਮੇਸ਼ਨ ਆਵੇ। ਇਨਫੋਰਮੇਸ਼ਨ ਤਾਂ ਆ ਜਾਂਦੀ ਹੈ, ਬਟ ਮੈਂ ਤੁਹਾਨੂੰ ਇਹ ਰਿਕੁਐਸਟ ਕਰਨਾ ਚਾਹੁੰਦੀ ਕਿ ਤੁਸੀਂ ਉਸ ਇਨਫੋਰਮੇਸ਼ਨ ਨੂੰ ਜ਼ਰੂਰ ਵਾਚ ਕਰਿਓ। ਵਾਚ ਕਰਨ ਤੋਂ ਬਾਅਦ ਜੋ ਵੀ ਤੁਹਾਡੇ ਬਿਜ਼ਨਸ ਦੇ ਬਾਰੇ ਕੁਐਸਚਨ ਹੋਣਗੇ ਨਾ, ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ। ਮੈਂ ਆਲਵੇਸ ਰੈਡੀ ਹਾਂ ਤੁਹਾਡੀ ਹੈਲਪ ਕਰਨ ਲਈ। ਜੇ ਤੁਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਜੀਉਣਾ ਚਾਹੁੰਦੇ ਹੋ, ਆਪਣੇ ਬੱਚੇ ਨਾਲ ਵੱਧ ਤੋਂ ਵੱਧ ਟਾਈਮ ਸਪੈਂਡ ਕਰਨਾ ਚਾਹੁੰਦੇ ਹੋ, ਤੁਸੀਂ ਨਵੀਂ ਚੀਜ਼ ਸਿੱਖਣ ਲਈ ਰੈਡੀ ਹੋ, ਤਾਂ ਮੈਂ ਵੀ ਰੈਡੀ ਹਾਂ ਤੁਹਾਡੀ ਹੈਲਪ ਕਰਨ ਲਈ। ਠੀਕ ਹੈ ਜੀ? ਸੋ ਯਾ, ਅੱਜ ਦਾ ਜਿਹੜਾ ਉੱਪਰ ਟੌਪਿਕ ਲਿਖਿਆ ਹੋਇਆ, ਉਹਨੂੰ ਜ਼ਰੂਰ ਪੜ੍ਹਨਾ ਇੱਕ ਵਾਰੀ। ਹੋ ਸਕਦਾ ਨਾ ਵੀ ਸਮਝ ਲੱਗੇ, ਤਾਂ ਦੂਸਰੀ ਵਾਰ ਜ਼ਰੂਰ ਪੜ੍ਹਿਓ, ਤੇ ਤਾਂ ਕਿ ਤੁਹਾਡੇ ਮਾਈਂਡ ਦੇ ਵਿੱਚ ਉਹ ਰਿਪੀਟ ਹੋਵੇ, ਤਾਂ ਤੁਹਾਨੂੰ ਥੋੜਾ ਜਿਹਾ ਸਮਝ ਆਵੇ ਕਿ ਵਾਕਈ ਹੀ ਸਾਨੂੰ ਕੁਝ ਨਾ ਕੁਝ ਕਰਨਾ ਚਾਹੀਦਾ ਹੈਗਾ, ਤੇ ਸਪੈਸ਼ਲੀ ਜਦੋਂ ਪਰਸਨ ਤੁਹਾਡੇ ਸਾਹਮਣੇ ਰੋਜ਼ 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 ਲਾਈਵ ਆ ਰਿਹਾ, ਠੀਕ ਹੈ ਜੀ, ਆਪਣੀ ਲੋਕੇਸ਼ਨ ਦੱਸ ਰਿਹਾ ਆ, ਆਪਣਾ ਨਾਮ ਦੱਸ ਰਿਹਾ, ਆਪਣੀ ਫੈਮਿਲੀ ਪਿਕਚਰਸ ਪਾ ਰਿਹਾ ਆ, ਐਵਰੀਥਿੰਗ। ਸੋ ਉੱਥੇ ਡਰਨ ਦੀ ਤਾਂ ਕੋਈ ਲੋੜ ਨਹੀਂ ਹੈਗੀ। ਠੀਕ ਹੈ ਜੀ? ਸੋ ਆਪਾਂ 100% ਲੈਜਿਟ ਕੰਪਨੀ ਦੇ ਨਾਲ ਕੰਮ ਕਰਦੇ ਹੈਗੇ ਆ, ਤੇ ਬਹੁਤ ਛੋਟਾ ਜਿਹਾ ਹੀ ਆਪਣਾ ਪਾਰਟ ਹੈ ਜਿਹੜਾ ਆਪਾਂ ਪਲੇ ਕਰਨਾ ਹੈ ਇਸ ਬਿਜ਼ਨਸ ਨੂੰ ਜੁਆਇਨ ਕਰਨ ਤੋਂ ਬਾਅਦ। 80 ਟੂ 80 80% ਕਹਿ ਲਓ ਕਿ ਜਿਹੜਾ ਆਟੋਮੇਸ਼ਨ ਸਿਸਟਮ ਨੇ ਸਾਡੇ ਵਾਸਤੇ ਕੰਮ ਕਰਨਾ, ਅਸੀਂ ਤਾਂ 20% ਕਰਨਾ, ਅਸੀਂ ਉਹ ਵੀ ਨਹੀਂ ਕਰ ਸਕਦੇ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣ ਲਈ। ਠੀਕ ਹੈ ਜੀ? ਸੋ ਓਕੇ ਜੀ, thank you so ਮੱਚ ਸਾਰਿਆਂ ਦਾ ਜਿਨ੍ਹਾਂ ਨੇ ਲਾਈਵ ਦੇਖਿਆ ਹੈਗਾ। Thank you so ਮੱਚ ਤੁਹਾਡਾ ਸਾਰਿਆਂ ਦਾ ਲਾਈਵ ਦੇਖਣ ਲਈ, ਐਂਡ ਜਿਹੜੇ ਬਾਅਦ ਵਿੱਚ ਰੀਪਲੇ ਦੇਖਣਗੇ, ਉਹਨਾਂ ਦਾ ਵੀ thank you. Waheguru ji ਤੁਹਾਨੂੰ ਸਭ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ। God bless you all. Bye for now. See you tomorrow with a new topic. Bye.